ਨਸ਼ਾ ਹੈਗਾ ਇੱਥੇ ਪਿੰਡ?
ਨਹੀਂ, ਸਾਡੇ ਹੈ ਨਸ਼ੇ ਤਾਂ ਹੈ ਨਹੀਂ ਸਾਡੇ, ਇਹ ਤਾਂ ਗੱਲ ਹੈਗੀ ਹੈ ਵੀ ਨਸ਼ੇ ਤੋਂ ਯਾਨੀ ਕਿ ਹੁਣ ਨਾਰਮਲ ਮਾੜਾ ਮੋਟਾ ਤਾਂ ਹਰੇਕ ਹੀ ਕਰਦਾ, ਪੈਗ ਪੁੱਗ ਲਾ ਲੈਂਦਾ, ਕੋਈ ਬਹੁਤੇ ਲੈਵਲ ਤੇ ਗੱਲ ਤਾਂ ਹੈ ਨਹੀਂ ਗੀ। ਹਾਂ, ਕਿ ਪੈਗ ਪੁੱਗ ਵਾਲੇ ਤਾਂ ਹੈਗੇ ਬੰਦੇ ਹੁੰਦੇ ਲੋ, ਉਹ ਤਾਂ ਸ਼ਾਮ ਨੂੰ ਹੁੰਦਾ ਥਕੇਵਾਂ ਥਕੂਵਾਂ ਲਾਹਣਾ ਹੁੰਦਾ।
ਪਰ ਪਿੱਛੇ ਜੇ ਨਾ ਇੱਕ ਇੱਥੇ ਬੋਲੀ ਹੋਈ ਸੀ, ਠੇਕੇ ਟੁੱਟੇ ਆ ਤੇ ਬੋਲੀ ਹੋਈ ਸੀ, ਦੁਬਾਰਾ ਪਰਚੀਆਂ ਪਈਆਂ, ਤੇ ਜਿਹੜਾ ਠੇਕੇਦਾਰ ਨੇ ਬੋਲੀ ਨਿਕਲੀ ਤੁਹਾਡੇ ਮਾਲਪੁਰ ਦਾ ਹੀ ਸੀ, ਉਹ ਕਹਿੰਦਾ ਕਿ ਅਸੀਂ ਤਾਂ ਕਹਿੰਦੇ ਆ ਕਿ ਨਾ ਪੀਓ, ਪਰ ਲੋਕ ਆਪ ਹੀ ਆਉਂਦੇ ਆ।
ਦੇਖੋ ਜੀ, ਖੋਲੀਓ ਕਾਹਤੇ ਆ, ਜੇ ਤੂੰ ਮੈਡੀਕਲ ਤੇ ਜਾਓਗੇ ਦਵਾ ਤਾਂ ਮਿਲਣੀ ਆ ਉੱਥੇ। ਹਾਂਜੀ, ਉਹ ਤਾਂ ਉਹ ਤਾਂ ਫਿਰ ਮਿਲਣੀ ਹੈ ਦਵਾਈ, ਤਾਂ ਫਿਰ ਅਗਲੇ ਲੈਣੀ ਹੈ ਜੀ। ਉਹ ਤਾਂ ਇਹ ਤਾਂ ਬੰਦ ਹੋਣੇ ਜਾਂ ਫਿਰ ਤਾਂ ਨਹੀਂ ਮਿਲੂਗੀ।
ਪਰ ਜੇ ਗੱਲ ਕਰੀਏ ਦਵਾਈ ਦੇ ਤੌਰ ਤੇ ਲਈ ਜਾਵੇ, ਪੀਤੀ ਜਾਵੇ ਤਾਂ ਫਿਰ ਤਾਂ ਜਾਇਜ਼ ਆ, ਹਨਾ?
ਦੇਖੋ ਜੀ, ਇਹਦੀ ਫਿਰ ਡੋਜ਼ ਜੇ ਜਿਹਨੂੰ ਬਿਮਾਰੀ ਵੱਧ ਜਾਂਦੀ ਫਿਰ ਜ਼ਿਆਦਾ ਡੋਜ਼ ਲੈਣੀ ਪੈਂਦੀ ਹੈ ਨਾ, ਉਹ ਚੱਕਰ ਤਾਂ ਇਹ ਹੋ ਜਾਂਦਾ, ਥੋੜੀ ਬਿਮਾਰੀ ਡੋਜ਼ ਲੈਣੀ ਪੈ ਜਾਂਦੀ ਹੈ ਜੀ।
ਪਰ ਇਹਨੂੰ ਜੇ ਹੱਦੋਂ ਵੱਧ।
ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਾ ਜੀ, ਤੇ ਬਹੁਤ ਸੋਹਣਾ ਗੱਲਬਾਤ ਕੀਤੀ ਹੈ ਭਾਈ ਸਾਹਿਬ ਉਹਨਾਂ ਨੇ।